ਗੁਰਾਇਆ ਅਧੀਨ ਆਉਂਦੇ ਪਿੰਡ ਦੁਸਾਂਝ ਕਲਾਂ ਵਿਖੇ ਇੱਕ ਚੋਰ ਵੱਲੋਂ ਤਿੰਨ ਬੈਂਕਾਂ ਵਿੱਚੋਂ ਚੋਰੀ ਕਰਨ ਦੀ ਅਸਫਲ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ, ਚੋਰ ਨੇ SBI bank, cooperative bank ਅਤੇ ਪੰਜਾਬ ਨੈਸ਼ਨਲ ਬੈਂਕ ਦੀਆਂ ਤਾਕੀਆਂ ਦੇ ਗ੍ਰਿਲਾਂ ਅਤੇ ਸ਼ੀਸ਼ੇ ਤੋੜ ਕੇ ਅੰਦਰ ਵੜਨ ਤੋਂ ਬਾਅਦ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਅਸਫਲ ਰਿਹਾ। ਰਾਹਤ ਦੀ ਗੱਲ ਇਹ ਰਹੀ ਹੈ ਕਿ ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਸ਼ੀਸ਼ਾ ਟੁੱਟਣ ਦੀ ਆਵਾਜ਼ ਸੁਣੀ ਤਾਂ ਉਹ ਇਕੱਠੇ ਹੋ ਗਏ। ਉਸ ਤੋਂ ਬਾਅਦ ਉਕਤ ਚੋਰ ਬਿਨਾਂ ਕੁਝ ਨੁਕਸਾਨ ਕਰੇ ਫਰਾਰ ਹੋ ਗਿਆ। ਇਸ ਪੂਰੀ ਵਾਰਦਾਤ ਵਿੱਚ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਚੋਰ ਵੱਲੋਂ ਬੈਂਕ ਦੀ ਸੇਫ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਜਦੋਂ ਸਾਡੇ ਸਫਾਈ ਵਾਲਾ ਮੁੰਡਾ ਆਇਆ ਸੀਗਾ ਤਕਰੀਬਨ 8 ਵਜੇ ਦੇ ਕਰੀਬ, ਤਾਂ ਉਹਨੇ ਆ ਕੇ ਦੇਖਿਆ ਕਿ ਅਲਮਾਰੀਆਂ ਇੱਧਰ ਉੱਧਰ ਕੀਤੀਆਂ ਹੋਈਆਂ ਸੀਗੀਆਂ। ਜਦੋਂ ਉਹਨੇ ਚੈੱਕ ਕੀਤਾ ਤਾਂ ਜਿਹੜੀ ਜਨਰੇਟਰ ਵਾਲੇ ਪਾਸੇ ਗ੍ਰਿਲ ਆ, ਉਹਨੂੰ ਤੋੜ ਕੇ ਕੋਈ ਬੰਦਾ ਅੰਦਰ ਆਇਆ।
ਹਾਂਜੀ। ਅੱਛਾ ਜੀ।
ਉਹਨੇ ਆ ਕੇ ਸਾਰੇ ਡਰਾਅ ਡਰੂ ਚੈੱਕ ਕੀਤੇ ਆ, ਅਲਮਾਰੀਆਂ ਅਲਮੂਰੀਆਂ ਚੈੱਕ ਕੀਤੀਆਂ। ਇੱਕ ਜਿਹੜੀ ਸਾਡੀ ਸੇਫ ਅਲਮਾਰੀ ਆ, ਜਿਹਦੇ ਵਿੱਚ ਸਾਡੇ ਡਾਕੂਮੈਂਟ ਵਗੈਰਾ ਪਏ ਸੀਗੇ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਟੁੱਟੀ ਨਹੀਂ।
ਅੱਛਾ ਜੀ।
ਲਗਭਗ ਇੱਕ ਘੰਟਾ ਉਹ ਬ੍ਰਾਂਚ ਦੇ ਵਿੱਚ ਰਿਹਾ।
ਕਿੰਨੇ ਵਜੇ ਬ੍ਰਾਂਚ ਦੇ ਵਿੱਚ ਆਇਆ ਤੇ
ਬ੍ਰਾਂਚ ਦੇ ਵਿੱਚ ਲਗਭਗ ਉਹ 2 ਵਜੇ ਆਇਆ ਔਰ ਜਿੱਦਾਂ ਕੈਮਰੇ ਦੇ ਵਿੱਚ ਦਿਸ ਰਿਹਾ, ਲਗਭਗ 3 ਵਜੇ ਚਲਾ ਗਿਆ।
ਕੱਦ ਕਿੰਨਾ ਕੁ ਲੰਬਾ ਮੁੰਡੇ ਦਾ?
ਕੱਦ ਲਗਭਗ ਤਕਰੀਬਨ ਕਾਫੀ ਪੰਜ ਸਾਢੇ ਸਵਾ ਕੁ ਪੰਜ ਹੋਣਾ ਮਸਲਾ ਇਹਨਾਂ ਦੀ।
ਕਾਫੀ ਉੱਚਾ ਲੰਬਾ ਹੈ। ਠੀਕ ਠੀਕ ਹੈ ਜੀ।
ਹਾਂਜੀ।
ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਪੁਲਿਸ ਵਾਲਿਆਂ ਨੂੰ ਹਾਂਜੀ ਅਸੀਂ ਦੱਸਿਆ ਸੀਗਾ, ਉਹ ਆ ਕੇ ਆਪਣਾ ਇੱਥੇ ਚੈੱਕ ਕਰਕੇ ਚਲੇ ਗਏ, ਮੌਕਾ ਦੇ ਗਏ।
ਮੌਕਾ ਦੇ ਗਏ? ਅੱਛਾ ਜੀ।
ਹਾਂਜੀ।
ਸ਼ੁਕਰ ਆ ਬਚਾਅ ਹੋ ਗਿਆ।
ਆਪਣੇ ਸਿਕਿਉਰਿਟੀ ਵਾਲਿਆਂ ਨੂੰ ਅਸੀਂ ਇਨਫੋਰਮ ਕੀਤਾ ਹੋਇਆ, ਉਹ ਆ ਗਏ।
ਠੀਕ ਹੈ ਜੀ, ਧੰਨਵਾਦ।